ਇੱਕ ਵਾਰ ਸਾਡੇ ਇੱਕ ਐਮਪੀ ਨੇ ਯੂਪੀ ਤੋਂ, ਪਹਿਲਵਾਨ ਨੇ, ਉਹ ਦੀ ਲਾਈਵ ਆਇਆ, ਮੈਂ ਆਪਣੇ ਵੱਲੋਂ ਨਹੀਂ ਬਣਾ ਰਿਹਾ, ਤੁਸੀਂ ਸਾਰੇ ਕਿਤੇ ਵੀ ਟੀਵੀ ਤੇ ਦੇਖ ਸਕਦੇ ਹੋ, ਇਹ ਕੁਐਸਚਨ ਜ਼ੀਰੋ ਆਰ ਤੇ ਕਿਤੇ ਪੁੱਛ ਰਹੇ ਸੀ ਕੋਈ, ਤੇ ਉਹ ਆ ਕੇ ਜਾਂਦਾ ਜਾਂਦਾ ਇਹਨਾਂ ਨੂੰ ਸੁੰਘਣ ਲੱਗ ਗਿਆ ਬੋਲਦੇ ਨੂੰ। ਉਹ ਰਿਕਾਰਡਿੰਗ ਆ ਸਾਰੇ ਕੋਲ, ਤੁਹਾਡੇ ਲੱਭੋਗੇ ਤੁਸੀਂ ਆ ਜਾਊਗੀ। ਤੇ ਇੱਕ ਵਾਰ ਉਹ ਸੁੰਘ ਕੇ ਗਏ, ਦੂਜੀ ਵਾਰ ਸੁੰਘ ਕੇ ਉਹਨਾਂ ਨੇ ਇਸ਼ਾਰਾ ਕਰਤਾ ਸਪੀਕਰ ਚੇਅਰ ਵੱਲ ਨੂੰ ਵੀ ਹਾਂ ਪੀਤੀ ਹੋਈ ਆ, ਕਿਉਂਕਿ ਉਹ ਮੰਦਰ ਆ, ਉੱਥੇ ਤੁਸੀਂ ਇੱਕ ਪੀ ਕੇ ਸ਼ਰਾਬੀ ਹੋ ਕੇ ਕਿਵੇਂ ਆ ਸਕਦੇ ਹੋ? ਉਹਨਾਂ ਨੇ ਮੈਡੀਕਲ ਟੀਮ ਕਿਹਾ ਵੀ ਚੈੱਕਅਪ ਇਹਨਾਂ ਦੀ ਲਈ ਕਰਨਾ ਚਾਹੀਦਾ, ਵੀ ਜੇ ਇਹ ਮੰਦਰ 'ਚ ਸ਼ਰਾਬ ਪੀ ਕੇ ਆ ਕੇ ਬੜੀ ਮਾੜੀ ਗੱਲ ਆ। ਤੇ ਮੈਂ ਇਹਨਾਂ ਨੂੰ ਉੱਥੋਂ ਉਸ ਵੇਲੇ ਜਦੀ ਇਸ਼ਾਰਾ ਕੀਤਾ ਵੀ ਆਪਣਾ ਬੰਦਾ ਇਹ ਕਿਉਂ ਹੈ, ਚਲੋ ਮੈਂ ਗੱਡੀ 'ਚ ਇੱਕਦਮ ਲੈ ਕੇ, ਉਹ ਪਹਿਲੀ ਵਾਰ ਇਹ ਹੋਇਆ। ਦੂਜੀ ਵਾਰ ਇੱਕ ਹਿਮਾਚਲ ਦੇ ਹੀ ਆਪਣੇ ਐਮਪੀ ਨੇ, ਤੇ ਉਹਨਾਂ ਨੇ ਇਹਨਾਂ ਨੂੰ ਆ ਕੇ ਬੈਠ ਕੇ ਨਾਲ, ਜਦੋਂ ਇਹਨਾਂ ਨੇ ਅਸਲੀ ਗੱਲ ਇਹ ਸ਼ੁਰੂ ਉਦੋਂ ਹੋਈ ਸੀ ਜਦੋਂ ਐਮਪੀਆਂ ਨੇ ਨਾਲ ਦਿਆਂ ਨੇ, ਇੱਕ ਖਾਲਸਾ ਸਾਹਿਬ, ਇੱਕ ਐਮਪੀ ਧਰਮਵੀਰ ਗਾਂਧੀ, ਜਿਨ੍ਹਾਂ ਨੇ ਇਹ ਗੱਲ ਕਹੀ ਸੀ ਵੀ ਸਪੀਕਰ ਸਾਹਿਬ ਨੂੰ ਵੀ ਹੱਥ ਜੋੜ ਕੇ ਸਾਡੀ ਸੀਟ ਬਦਲ ਦਿਓ, ਵੀ ਅਸੀਂ ਸਵੇਰੇ ਪਾਠ ਕਰਕੇ ਆਉਂਦੇ ਹਾਂ, ਪੂਜਾ ਕਰਕੇ ਆਉਂਦੇ ਹਾਂ, ਇਹ ਸਵੇਰੇ ਉਹੋ ਜਿਹੀ ਸਮੈਲ ਸ਼ਰਾਬ ਦੀ ਆਉਂਦੀ ਆ ਗੰਦੀ, ਵੀ ਅਸੀਂ ਨਾਲ ਬਹਿ ਨਹੀਂ ਸਕਦੇ, ਸਾਡੀ ਸੀਟ ਚੇਂਜ ਕਰ ਦਿਓ। ਉਹ ਬੜੇ ਗੁੱਸੇ ਸੀ ਵੀ ਇਹ ਬੰਦਾ ਕਰ ਕੀ ਰਿਹਾ। ਤੇ ਫਿਰ ਇੱਕ ਵਾਰ ਇਹਨਾਂ ਦੇ ਪੀਏ ਹੁੰਦਾ ਸੀ ਪੁਰਾਣਾ, ਹੁਣ ਤਾਂ ਨਹੀਂਗਾ, ਉਹਨੂੰ ਮੈਂ ਛੇਤੀ ਇਹਨਾਂ ਨੂੰ ਚੁਕਵਾ ਕੇ ਉਧਰ ਭੇਜਿਆ ਵੀ ਲੈ ਕੇ ਜਾਓ। ਉਹ ਗੱਲਾਂ ਸੀ, ਬਾਕੀ ਇਹਨਾਂ ਵੱਲੋਂ ਨਹੀਂ ਕੋਈ ਕਸਰ ਛੱਡੀ। ਇਹ ਤਾਂ ਮੇਰੇ ਤੇ ਦੋ ਕਰੋੜ ਰੁਪਈਆ ਐਨ ਕਾਗਜ਼ ਜਿੱਦਣ ਭਰਨੇ ਸੀ ਆ ਇਲੈਕਸ਼ਨ ਜਦੋਂ ਸੀ ਅੱਠ ਮਹੀਨੇ ਪਹਿਲਾਂ, ਤੇ ਮੈਂ ਪਰਿਵਾਰ ਬੱਚੇ ਸਮੇਤ ਮੈਨੂੰ ਸੜਕ ਤੇ ਬਾਹਰ ਕੱਢਤਾ ਸੀ। ਇਹ ਕਾਹਦਾ ਦੋਸਤ ਆ? ਇਹ ਤਾਂ ਮਤਲਬ ਦੋਸਤ ਕਹਿਣ ਦੇ ਹੀ ਲਾਇਕ ਨਹੀਂਗਾ। ਇਸ ਕਰਕੇ ਇਹ ਗੱਲਾਂ ਨਹੀਂ ਗੀਆਂ। ਹਾਂ, ਇਹ ਜ਼ਰੂਰ ਗੱਲ ਆ ਵੀ ਪੋਲੀਟੀਕਲੀ ਆਪਸ ਵਿੱਚ ਜਿਹੜੇ ਆ ਉਹ ਗੱਲਾਂ ਹੁੰਦੀਆਂ, ਬਿਆਨਬਾਜ਼ੀ ਹੁੰਦੇ ਆ, ਪਰ ਕਦੇ ਜਿਹੜਾ ਜਾਤੀ ਕਿਸੇ ਤੱਕ ਨਹੀਂ ਕੋਈ ਗਿਆ ਸੀ, ਪਰ ਇਹ ਪਰਸਨਲ ਜਿਹੜਾ ਏ ਉੱਥੇ ਤੱਕ ਜਾਂਦੇ ਆ, ਤੇ ਜਿਹੋ ਜਿਹਾ ਕਰਨਗੇ ਉਹੋ ਜਿਹਾ ਭਰਨਗੇ, ਗੱਲ ਤਾਂ ਇੰਨੀ ਆ। ਤਾਂ ਮੀਡੀਆ ਨਾਲ ਮੈਂ ਇਹ ਕਹਿ ਰਿਹਾ ਵੀ ਅੱਜ ਤਾਂ ਮੀਡੀਆ ਨੂੰ ਤੁਹਾਨੂੰ ਸੱਦ ਲਿਆ ਵੀ ਆਹ ਦੇਖੋ ਜੀ ਤੁਸੀਂ ਕਵਰੇਜ ਕੀਤੀ, ਪਰ ਜੇ ਤੁਸੀਂ ਇਹ ਐਕਸ਼ਨ ਤੋਂ ਪਹਿਲਾਂ ਜਾ ਕੇ ਦਿਖਾਉਂਦੇ ਵੀ ਆਹ ਨਸ਼ਾ ਵਿਕ ਰਿਹਾ ਏ, ਫਿਰ ਤੁਹਾਡੇ ਨਾਲ ਕੀ ਹੁੰਦਾ? ਇਹ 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 ਗੱਲ ਤਾਂ ਇਹ ਹੈ ਕੁਐਸਚਨ। ਉਹੀ ਜਿਹੜਾ ਜਿਹੜਾ ਪੱਤਰਕਾਰ ਆ ਸਾਡਾ ਭਰਾ, ਮੈਂ ਵੀ ਬਠਿੰਡੇ 'ਚ ਬਾਈ ਇਲੈਕਸ਼ਨ 'ਚ ਗਿੱਦੜਬਾਹਾ ਰਹੇ, ਹੋਰ ਕਵਰ ਕੀਤੇ ਉਹਨੇ, ਉਹਦੀ ਉਹਦਾ ਉਹਦਾ ਕੀ ਸੀ? ਸਿਰਫ ਇੱਕ ਐਮ ਐਲ ਏ ਦੀ ਆਡੀਓ ਆ ਜਿਹੜੀ ਉਹ ਪੱਤਰਕਾਰ ਨੂੰ ਮਿਲੀ, ਪੱਤਰਕਾਰ ਨੇ ਚਲਾਤੀ। ਪੱਤਰਕਾਰ ਨੇ ਮੇਰੇ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਿਹੜਾ ਵੀ ਬੰਦਾ ਸੀ, ਮੈਂ ਉਹਦੇ ਨਾਲ ਗੱਲ ਨਹੀਂ ਕੀਤੀ, ਉਹ ਮੇਰੀ ਵੀ ਚਲਾ ਦਿੰਦਾ, ਲਾ ਦਿੰਦਾ।
ਤੁਹਾਡੀ ਆਡੀਓ ਵੀ ਵੈਸੇ ਵਾਇਰਲ ਕੀਤੀ ਸੀ ਤੁਸੀਂ ਕੋਈ
ਹਾਂ, ਮਤਲਬ ਹੀ ਕੀ, ਮਤਲਬ ਮਤਲਬ ਕੀ, ਜੜ ਜਿਹੜੀ ਚੀਜ਼ ਡੋਮੇਨ 'ਚ ਆ ਗਈ ਉਹ ਪੱਤਰਕਾਰ ਦਾ ਰਾਈਟ ਆ।
ਜੇ ਮੈਂ ਉਦੋਂ ਬਾਅਦ ਉਹਨੂੰ ਕਹਾਂ, ਫਿਰ ਉਹਦੇ ਵਿੱਚ ਇੱਕ ਹੋਰ ਲੈਂਗੁਏਜ ਜਿਹੜੀ ਇਹ ਤਾਂ ਇਹ ਤਾਂ ਅੱਜ ਸੁੱਤੀ ਪਏ ਆ, ਜਿਹੜੀ ਅੱਜ ਮਹਿਲਾ ਕਮਿਸ਼ਨ, ਵੂਮਨ ਕਮਿਸ਼ਨ ਆ ਜਿਹੜਾ, ਅੱਜ ਉਹ ਮੈਡਮ ਗਿੱਲ ਨੇ ਮੇਰੇ ਖਿਆਲ 'ਚ, ਉਹ ਬੜਾ ਵਧੀਆ ਮੀਡੀਆ ਤੇ ਬੋਲਦੇ ਹੁੰਦੇ ਆ, ਚੰਗੀ ਗੱਲ ਆ, ਪਰ ਅੱਜ ਉਹ ਸੁੱਤੇ ਪਏ ਨੇ। ਅੱਜ ਉਹਨੇ ਜਿੰਨਾ ਚੀਰ ਹਰਨ ਸਾਡੀਆਂ ਮਾਵਾਂ ਭੈਣਾਂ ਦੇ ਬਾਰੇ ਜੋ ਗੰਦ ਬੋਲਿਆ ਉਸ ਬੰਦੇ ਨੇ, ਜਿਹੜਾ ਇਹ ਦੂਜਾ ਭੰਡ ਆ, ਵੱਡਾ ਭੰਡ, ਛੋਟਾ ਭੰਡ, ਤੇ ਅੱਜ ਕੋਈ ਐਕਸ਼ਨ ਨਹੀਂ। ਤੁਸੀਂ ਕਿਉਂ ਨਹੀਂ ਉਹਦਾ ਨੋਟਿਸ ਲੈ ਕੇ ਉੱਤੇ ਉੱਤੇ ਕੇਸ ਫਾਈਲ ਕਰਾਇਆ? ਕਿਉਂ ਨਹੀਂ ਉਹਦੀ ਤੁਸੀਂ ਗੱਲ ਕੀਤੀ? ਉਲਟਾ ਉਹ ਪੱਤਰਕਾਰ ਤੇ ਜਿਹੜਾ ਕੇਸ ਦਰਜ ਕੀਤਾ ਹੈ, ਉਹ ਅੱਜ ਹਾਹਰ ਹਾਹਾਕਾਰ ਮੱਚੀ ਪਈ ਆ ਉੱਥੇ, ਹਰ ਚੌਂਕ ਚੌਂਕ ਤੇ ਪੁਤਲੇ ਸੜ ਰਹੇ ਆ ਸਰਕਾਰ ਦੇ, ਨਾਅਰੇ ਚੱਲ ਰਹੇ ਆ। ਮਤਲਬ ਮੈਂ ਵੀ ਜਾਊਂਗਾ। ਫਿਰ ਮੈਂ ਹਜੇ ਪਹਿਲਾਂ ਤਾਂ ਨਹੀਂ ਗਿਆ ਵੀ ਕਿਉਂਕਿ ਫਿਰ ਕਈ ਵਾਰ ਇਹ ਹੁੰਦਾ ਵੀ ਪੋਲੀਟੀਕਲ ਐਂਗਲ ਦੇ ਕੇ ਨਾ, ਹਜੇ ਉਹ ਐਨ ਜੀ ਓਜ਼ ਲੱਗੀਆਂ, ਕਿਸਾਨ ਯੂਨੀਅਨ ਲੱਗੇ, ਪੱਤਰਕਾਰ ਭਾਈਚਾਰਾ ਲੱਗਿਆ, ਵਕੀਲ ਲੱਗੇ ਨੇ, ਹੋਰ ਲੱਗੇ ਆ, ਹੁਣ ਪੋਲੀਟੀਕਲ ਬੰਦੇ ਜਾ ਸਕਦੇ ਆ। ਨਹੀਂ, ਇਹ ਪੋਲੀਟੀਕਲ ਐਂਗਲ ਵੀ ਦੇਣ ਨੂੰ ਮਿੰਟ ਲਾਉਂਦੇ ਆ ਵੀ ਇਹ ਤਾਂ ਜੀ ਬੀਜੇਪੀ ਵਾਲੇ ਆ ਜੀ, ਇਹ ਤਾਂ ਕਾਂਗਰਸ ਵਾਲੇ ਆ। ਉਹ ਗੱਲ ਇੱਕ ਹੋਈ। ਇਹ ਇਹ ਤਾਂ ਇਹ ਇੱਕ ਨਹੀਂ ਨਾ, ਪੱਤਰਕਾਰਾਂ ਨਾਲ ਤਾਂ ਬਹੁਤ ਵਾਰ ਹੋਈ ਆ। ਹੁਣ ਪਰ ਇਹਨਾਂ ਨੂੰ ਟਾਈਮ ਆ ਗਿਆ ਸਬਕ ਸਿਖਾਉਣ ਦਾ, ਹਰ ਚੀਜ਼ ਦਾ ਟਾਈਮ ਹੁੰਦਾ ਏ। ਪਹਿਲਾਂ ਇਹਨਾਂ ਨੂੰ ਟਾਈਮ ਤਿੰਨ ਸਾਲ ਦੋ ਸਾਲ ਦੇਣੇ ਵੀ ਬਣਦੇ ਸੀ, ਪਹਿਲਾਂ ਸਾਲ ਦੇਣਾ ਬਣਦਾ ਸੀ, ਦੋ, ਹੁਣ ਤਿੰਨ ਹੋ ਗਏ, ਹੁਣ ਤਾਂ ਜਾਂਦੇ ਵਾਲੇ ਆ ਟਾਈਮ ਪੀਕ ਤੋਂ ਸਲੋਪ ਸ਼ੁਰੂ ਹੋ ਗਈ, ਹੁਣ ਤਾਂ ਜਾਣ ਵਾਲਾ ਟਾਈਮ ਆ ਗਿਆ। ਹਜੇ ਤੱਕ ਇੱਕ ਹਜ਼ਾਰ ਨਹੀਂ ਦਿੱਤਾ। ਚਲੋ ਉਹ ਤੇ ਮੈਂ ਬਾਅਦ ਚ ਆਉਣਾ। ਉਹ ਸਾਡੀ ਇੱਕ ਭੈਣ ਸਕੂਟਰੀ ਵਾਲੀ, ਸੀਐਮ ਦੋ ਦਿਨ ਪਹਿਲਾਂ ਥਾਪੀ ਦੇ ਕੇ ਆਇਆ ਭਵਾਨੀਗੜ੍ਹ, ਸੀਐਮ ਨੇ ਜਦੋਂ ਉਦਘਾਟਨ ਕੀਤਾ ਉਹਨੇ, ਦੇਖੋ ਤਾਂ ਸਹੀ, ਅੱਜ ਮੈਂ ਪਤਾ ਕੀਤਾ ਉਸ ਜਿਹੜਾ ਟਰੱਕ ਯੂਨੀਅਨ ਦਾ ਪ੍ਰਧਾਨ ਬਣਨਾ ਚਾਹੁੰਦਾ ਸੀ, ਇਹਨਾਂ ਦੇ ਬਲਾਕ ਪ੍ਰਧਾਨ ਸੀ, ਅੱਜ ਪੰਜਾਹ ਪਰਸੈਂਟ ਚਾਂਸ ਮਰਨ ਤੇ ਮੌਤ ਦੇ ਜ਼ੋਨ ਦੇ ਚੋਂ ਖੇਡ ਰਿਹਾ ਹੈ। ਅੱਜ ਅੱਜ ਵੀ ਪਟਿਆਲੇ ਉਹਨੂੰ ਰੈਫਰ ਕੀਤਾ, ਪਟਿਆਲੇ ਲਿਆਂਦਾ ਹੋਇਆ। ਮੈਂ ਅੱਜ ਹੀ ਗੱਲ ਕਰ ਰਿਹਾ ਸੀ ਸਾਡੇ ਸੰਗਰੂਰ ਤੋਂ ਅਰਵਿੰਦ ਖੰਨਾ ਜੀ ਨਾਲ, ਤੇ ਦੇਖੋ ਸਹੀ ਇੰਨੇ ਨੋਟ ਪੱਚੀ ਲੱਖ ਰੁਪਈਆ ਤਾਂ ਮੂਹਰੇ ਹੀ ਪਿਆ ਏ, ਤੇ ਉਹਨਾਂ ਨੂੰ ਟੈਲੀਫੋਨ ਕਰ ਰਹੇ ਆ ਵੀ ਤੁਸੀਂ ਇਕੱਲੇ ਆ ਜਾਓ, ਤੁਸੀਂ ਇਕੱਲੇ ਆ ਜਾਓ, ਨਾਲ ਸਰਪੰਚ ਨੂੰ ਲੈ ਆਇਓ, ਕਿਉਂਕਿ ਉਹਨੇ ਅੱਗੇ ਘੱਟੋ ਘੱਟ ਜੋ ਉਹਨਾਂ ਦੇ ਨੰਬਰ ਲੋਕਾਂ ਨੇ ਦੱਸਿਆ, ਸੌ ਬੰਦੇ ਨੂੰ ਉਹ ਦੱਸ ਚੁੱਕੇ ਸੀ, ਉਹ ਮੁਬਾਰਕਾਂ ਲੈ ਚੁੱਕੇ ਸੀ, ਦੇ ਚੁੱਕੇ ਸੀ ਵੀ ਮੈਨੇ ਮੇਰੀ ਗੱਲ ਫਾਈਨਲ ਹੋ ਗਈ। ਹੁਣ ਉਹਨਾਂ ਨੂੰ ਥੋੜ੍ਹੀ ਪਤਾ ਸੀ ਵੀ ਇਹ ਡੀਲ ਚੱਲ ਰਹੀ ਆ। ਉਹਨੇ ਤਾਂ ਕਿਹਾ ਵੀ ਮੈਂ ਪੰਜ ਲੱਖ ਦਿੱਲੀ ਜਾ ਕੇ ਲਾ ਕੇ ਆਇਆ ਇਲੈਕਸ਼ਨ 'ਚ, ਵੀਹ ਪੱਚੀ ਹੋਰ ਦੇਤਾ ਤੇ ਪ੍ਰਧਾਨਗੀ ਮੇਰੀ ਆ, ਤੇ ਉਹ ਬੀਬੀ ਨੇ ਰੇਟ ਪਚਵੰਜਾ ਕਰਤਾ। ਤੇ ਇਸ ਕਰਕੇ ਹਰ ਜਗ੍ਹਾ ਲੁੱਟ ਮਚ। ਹਜੇ ਮੇਰੀ ਆ ਮੈਂ ਤੁਹਾਨੂੰ ਔਨ ਰਿਕਾਰਡ ਕਹਿ ਰਿਹਾ, ਇਹ ਵੀਡੀਓਆਂ ਕੈਸਟਾਂ ਵੀਡੀਓਆਂ ਹਜੇ ਤਿੰਨ ਸਾਲ ਕਰਕੇ ਅੱਧੀਆਂ ਆਉਣਗੀਆਂ। ਜਿੱਦਣ ਇੱਕ ਸਾਲ ਰਹਿ ਗਿਆ, ਮੈਂ ਕਹਿੰਦਾ ਇਹਨਾਂ ਦੇ ਪਝੱਤਰ ਤੋਂ ਅੱਸੀ ਐਮ ਐਲ ਏ ਦੀਆਂ ਕਰਤੂਤਾਂ ਬਾਹਰ ਆ ਜਾਣਗੀਆਂ। ਮੈਂ ਔਨ ਰਿਕਾਰਡ ਕਹਿਣਾ, ਅੱਜ ਤੁਸੀਂ ਇਹ ਯਾਦ ਰੱਖਿਓ। ਤੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਦੀਆਂ ਮਤਲਬ ਐ ਰੀਲਾਂ ਚੱਲਦੀਆਂ ਫਿਰਨਗੀਆਂ, ਮਤਲਬ ਜਿਹਦਾ ਹਿਸਾਬ ਹੀ ਨਹੀਂ, ਅਗਲਾ ਕਹੂਗਾ ਯਾਰ ਇਹ ਕਿਹੜੀ ਬੰਨੀ ਹੈ ਸੱਚ ਆ, ਕਿਹੜੀ ਅਸਲੀ ਆ। ਇਹੋ ਜਿਹੀ ਇਹੋ ਜਿਹੀਆਂ ਗੱਲਾਂ ਲੋਕਾਂ ਨਾਲ ਕੀਤੀਆਂ ਹੋਈਆਂ, ਇਹੋ ਜਿਹੇ ਇਹੋ ਜਿਹੇ ਕਾਰੇ ਕੀਤੇ ਹੋਏ ਆ। ਕੋਈ ਗਨਮੈਨ ਕੱਢੂਗਾ, ਕੋਈ ਸਵੀਪਰ ਕੱਢੂਗਾ, ਕੋਈ ਚਾਹ ਵਾਲਾ ਕੱਢੂਗਾ, ਕੋਈ ਵੇਟਰ ਕੱਢੂਗਾ, ਕੋਈ ਘਰ ਦਾ ਕੱਢੂਗਾ, ਕੋਈ ਪਤਾ ਨਹੀਂ ਕੌਣ ਕੌਣ ਕੀ ਕੀ ਚੀਜ਼ਾਂ ਜਿਹੜੀਆਂ ਇਹਨਾਂ ਦੇ ਰੰਗ ਲੱਗੇ ਬਾਹਰ ਆਉਣਗੇ। ਅੱਜ ਮੈਂ ਤੁਹਾਨੂੰ ਇਹ ਗੱਲ ਕਹਿ ਦਿੰਦਾ। ਤੇ ਹੁਣ ਤਾਂ ਖੁਸ਼ੀ ਮਨਾ ਰਹੇ ਆ, ਖੁਸ਼ੀ ਨਾਲ ਮੂੰਹ ਮਾਂ ਭੰਨੀ ਫਿਰਦੇ ਆ, ਐਨਕਾਂ ਲਾਈ ਫਿਰਦੇ ਆ, ਕਿਉਂਕਿ ਸ਼ਰਾਬ ਦੀ ਜਿਹੜੀ ਆ ਦੇਸੀ ਦੀ ਉਹ ਵਧਾਤੀ, ਬੀਅਰ ਦਾ ਰੇਟ ਘਟਾਤਾ ਪੱਚੀ ਸੌ ਪਤਾ ਨਹੀਂ ਕੀ ਪੱਚੀ ਹਜ਼ਾਰ ਨਾਲ। ਇਸ ਕਰਕੇ ਸਭ ਤੋਂ ਪਹਿਲਾਂ ਉਹ ਟੈਸਟ ਤਾਂ ਡਿਸਟਿਲਰੀ ਤਾਂ ਘਰੇ ਚੈੱਕ ਹੁੰਦੀ ਆ ਨਾ ਸਭ ਤੋਂ ਪਹਿਲਾਂ ਪੰਜਾਬ ਦੀ ਵੀ ਕਿਹੜੀ ਬੋਤਲ ਆ, ਕਿਹੜੀ ਚੱਲੂ ਰੇ ਸੇਲ, ਉਹ ਦੱਸਦੇ ਆ। ਇਸ ਕਰਕੇ ਉਹ ਠੇਕਿਆਂ ਦਾ ਟੁੱਟਣ ਦਾ ਕੰਮ ਸੀਗਾ ਜਦੋਂ ਸਸਤੀ ਕਰ ਦਿੰਦੇ ਆ, ਤੇ ਜਨਾਬ ਜਿਹੜਾ ਹੈ ਉਹ ਆਪਣੇ ਮੂੰਹ ਮਾ ਭੰਨ ਭੰਨ ਬੈਠੇ।
ਸ਼ਰਾਬ ਤੇ ਟਾਰਗੇਟ ਤਾਂ ਬਹੁਤ ਹੁੰਦੇ ਆ, ਪਰ ਕਹਿੰਦੇ ਸ਼ਰਾਬ ਦੇ ਜਿਹੜਾ ਘੁਟਾਲਾ, ਕੋਈ ਨਾ ਕੋਈ ਨਾ ਕੋਈ ਨਾ ਮੈਂ ਆਪੇ ਚੱਕ ਲੂੰਗਾ। ਤੇ ਚਲੋ ਕਹਿੰਦੇ ਨੇ ਵੀ ਸ਼ਰਾਬ ਦਾ ਜਿਹੜਾ ਘੁਟਾਲਾ ਹੋਇਆ, ਜਿੱਦਾਂ ਦਿੱਲੀ 'ਚ ਹੋਇਆ ਉੱਦਾਂ ਹੀ ਪੰਜਾਬ 'ਚ ਹੋਇਆ। ਅਕਸਰ ਨੇਤਾ ਇਹ ਗੱਲ ਕਰਦੇ ਰਹਿੰਦੇ ਆ, ਤੇ ਸਰਕਾਰ ਫਿਰ ਜੇ ਉੱਥੇ ਕਾਰਵਾਈ ਕਰ ਸਕਦੀ ਹੈ ਤਾਂ ਇੱਥੇ ਕਿਉਂ ਨਹੀਂ ਕਾਰਵਾਈ ਕਰ ਰਹੀ? ਇੱਥੇ ਤੁਹਾਡੀ ਦੋਸਤੀ ਤਾਂ ਨਹੀਂ ਵਿੱਚ ਆ ਰਹੀ?
ਮੇਰੇ ਤੋਂ ਅੱਗੇ ਵੀ ਇਹ ਸਵਾਲ ਕਿਸੇ ਨੇ ਗੱਲ ਕੀਤੀ ਸੀ। ਉੱਥੇ ਗੱਲ ਇੱਕ ਤਾਂ ਇੱਕ ਤਾਂ ਦਿੱਲੀ ਦਿੱਲੀ ਦੀ ਸਰਕਾਰ ਵੀ ਐਲ ਜੀ ਤੇ ਅੱਧੀ ਉਹ ਹੁੰਦੀ ਆ ਸੀ ਐਮ ਤੇ ਬਹੁਤ ਪਾਵਰ ਐਲ ਜੀ ਕੋਲ ਹੁੰਦੀ ਆ, ਤੇ ਉੱਥੇ ਪਤਾ ਲੱਗ ਜਾਂਦਾ। ਪੰਜਾਬ 'ਚ ਤਾਂ ਉਦੋਂ ਬਹੁਤ ਵੱਡੀਆਂ ਵੱਡੀਆਂ ਠੱਗੀਆਂ ਵੱਜ ਰਹੀਆਂ। ਉਰੇ ਤਾਂ ਪੰਜ ਸੱਤ ਹਜ਼ਾਰ ਕਰੋੜ ਤੱਕ ਪਹੁੰਚੇ, ਉਹ ਤਾਂ ਕੈਗ ਦੀ ਰਿਪੋਰਟ ਨੇ ਦੋ ਹਜ਼ਾਰ ਦਿੱਤਾ ਨਾ। ਪਰ ਇੱਕ ਪੰਜਾਬ ਅਲੱਗ ਸਟੇਟ ਆ, ਇੱਥੇ ਮਿੰਟ 'ਚ ਕਿਉਂਕਿ ਬਾਰਡਰ ਮਿਨੋਰਿਟੀ ਸਿੱਖਾਂ ਦੀ ਸਟੇਟ ਆ, ਤੇ ਬੜੀ ਛੇਤੀ ਇਹ ਆਰੋਪ ਲੱਗ ਜਾਂਦੇ ਆ ਵੀ ਦਿੱਲੀ ਵਾਲੇ ਉਰੇ ਆ ਕੇ ਕਬਜ਼ਾ ਕਰਨਾ ਚਾਹੁੰਦੇ ਆ, ਦਿੱਲੀ ਵਾਲੇ ਉਰੇ ਸਟੇਟ ਨੂੰ ਆਹ ਕਰਨਾ ਚਾਹੁੰਦੇ ਆ, ਸਟੇਟ ਨੂੰ ਆਹ ਕਰਨਾ ਚਾਹੁੰਦੇ ਆ।